ਸਰ, ਕਿਆ ਮਾਮਲਾ ਹੈ ਜੀ ਅੱਜ ਜਿਹੜਾ ਇਹ ਹੋਇਆ?
ਅੱਜ ਅਸੀਂ ਸੱਤ ਸਪਾ ਦੇ ਉੱਤੇ ਰੇਡ ਕੀਤੀ ਹੈ ਜੀ, ਜਿਹੜੇ ਸਪਾ ਇਲੀਗਲ ਚੱਲ ਰਹੇ ਨੇ, ਜਿਨ੍ਹਾਂ ਕੋਲੇ ਕੋਈ ਪਰਮਿਸ਼ਨ ਨਹੀਂ ਤੇ ਇਹ ਆਪਦਾ ਸਪਾ ਖੋਲ੍ਹ ਕੇ ਬੈਠੇ ਸੀ। ਅੱਜ ਅਸੀਂ ਇਹਨਾਂ ਤੇ ਰੇਡ ਕਰਕੇ ਜਿਹੜੇ ਇਹਨਾਂ ਦੇ ਸਟਾਫ ਵਾਲੇ ਉਹ ਸਾਰੇ ਲਿਆਏ ਆ, ਪੁੱਛਗਿੱਛ ਚੱਲ ਰਹੀ ਹੈ ਤੇ ਜੋ ਇਹਨਾਂ ਦੇ ਅੱਗੇ ਜੇ ਤਾਂ ਕਿਸੇ ਕੋਲ ਵੈਰੀਫਿਕੇਸ਼ਨ ਹੋਊਗੀ ਜਾਂ ਪਰਮਿਸ਼ਨ ਹੋਊਗੀ, ਉਹਨੂੰ ਉਸ ਹਿਸਾਬ ਨਾਲ ਡੀਲ ਕੀਤਾ ਜਾਊ, ਜਿਹਦੇ ਕੋਲ ਨਹੀਂ ਹੋਊਗੀ ਬਣਦੀ ਕਾਰਵਾਈ ਕੀਤੀ ਜਾਊ।
ਸਰ, ਕਿੰਨੇ ਕੁ ਬੰਦੇ ਫੜੇ ਆ, ਕਿੰਨੀ ਕੁ ਲੇਡੀਜ਼ ਹੈਗੀਆਂ?
ਦੇਖੋ, ਇਹ- ਇਹਦੇ ਵਿੱਚ ਜਿਹੜੀਆਂ ਲੇਡੀਜ਼ ਨੇ ਤਾਂ ਅਰਾਊਂਡ ਜਿਹੜੀਆਂ ਸਪਾ ਦੇ ਵਿੱਚ ਕੰਮ ਕਰ ਰਹੀਆਂ ਪੈਂਤੀ ਛੱਤੀ ਨੇ ਤੇ ਜੈਂਟ ਇਹਨਾਂ 'ਚ ਕੋਈ ਨਹੀਂ ਹੈ। ਇਹਨਾਂ ਦੇ ਓਨਰ ਆਪ ਹੈ ਨਹੀਂ ਕਿ ਬੰਦੇ ਇਹਨਾਂ ਦੇ ਜਗ੍ਹਾ ਸਟਾਫ ਹੀ ਮਿਲਿਆ ਸਰ।
ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਆਈ ਸੀ ਜਾਂ ਕਿਵੇਂ ਪਤਾ ਲੱਗਿਆ?
ਕੰਪਲੇਂਟ ਤਾਂ ਰੂਟੀਨ ਚ ਆਉਂਦੀਆਂ ਰਹਿੰਦੀਆਂ ਵੀ ਜਿਹੜੇ ਸਪਾਜ਼ ਨੇ ਇਲੀਗਲ ਕੰਮ ਚੱਲ ਰਿਹਾ ਉਹਨਾਂ ਤੇ। ਇਹਦਾ ਸਾਡੇ ਕੋਲ ਕੰਟੀਨਿਊਸ ਕੰਪਲੇਂਟਸ ਆਉਂਦੀਆਂ ਨੇ, ਉਹਦੇ ਮੱਦੇਨਜ਼ਰ ਰੱਖ ਕੇ ਅੱਜ ਅਸੀਂ ਇਹਨਾਂ ਤੇ ਰੇਡ ਕੀਤੀ।
सर, कितने पे रेड किए हैं, कितने स्पा सेंटर पे किए हैं?
हमने सात स्पा सेंटर पे रेड किया है।
ਸਰ, कौन सी जगह थे ये ਸਾਰੇ?
ਇਹ ਟ੍ਰਿਪਲ ਸੀ ਦੇ ਇੱਕ ਕੋਈ ਇੱਥੇ ਵੀਆਈਪੀ ਰੋਡ ਤੇ ਬਿਲਡਿੰਗ, ਉਹਦੇ ਵਿੱਚ ਸਪਾ ਸੈਂਟਰ ਖੁੱਲ੍ਹੇ।
ਸਰ, ਕਿਆ ਕ੍ਰਾਈਟੇਰੀਆ ਹੁੰਦਾ ਇਹਦਾ ਸਪਾ
ਇਹਦੇ ਵਿੱਚ ਸਪਾ ਦੇ ਵਿੱਚੋਂ ਇੱਕ ਪਰਮਿਸ਼ਨ ਲੈਣੀ ਪੈਂਦੀ ਹੈ, ਗਵਰਨਮੈਂਟ ਪਰਮਿਸ਼ਨ ਦਿੰਦੀ ਹੈ। ਉਹ 'ਚ ਬਕਾਇਦਾ ਰੂਲਸ ਐਂਡ ਰੈਗੂਲੇਸ਼ਨਸ ਡੈਮ ਸਾਰਾ ਕੁਝ ਲਿਖਿਆ ਹੁੰਦਾ ਵੀ ਤੁਸੀਂ ਕਿਸ ਵੀ ਉਹ ਹੇਅਰ ਕਟਿੰਗ ਦਾ ਸਪਾ ਹੁੰਦਾ ਜਾਂ ਆਪਾਂ ਫੁੱਟ ਮਸਾਜ ਹੁੰਦੀ ਹੈ, ਉਹ ਸਾਰਾ ਸਟੈਪ ਬਾय ਸਟੈਪ ਡਿਟੇਲ ਦਿੱਤੀ ਹੁੰਦੀ ਹੈ।
ਟ੍ਰਿਪਲ ਸੀ ਤੋਂ ਇਲਾਵਾ ਵੀ ਸਪਾ ਕੁਝ ਹੋਰ ਵੀ ਚੱਲ ਰਹੇ ਨੇ, ਉਹਨਾਂ ਤੇ ਵੀ ਸੰਭਾਵਨਾ ਹੈਗੀ ਹੈ ਕਿ ਇਸ ਤਰ੍ਹਾਂ ਦੇ ਕੰਮ ਚੱਲਦੇ ਹੋਣ।
ਹੈਗੇ ਜੀ, ਬਿਲਕੁਲ ਹੋਏਗੀ। ਬਿਲਕੁਲ ਹੋਏਗੀ, ਅੱਗੇ ਹੋਏਗੀ ਜੀ।
ਸਰ, ਕੀ ਕੀ ਨਾਮ ਹੈਗੇ ਸਪਾ ਦੇ?
ਇਹਨਾਂ ਦਾ ਸਰ ਹੈਗਾ tulip, Alpine, royal, dream, first ਤੇ ਜ਼ੋਡੀਅਕ।
ਸਰ, ਇਹਦੇ ਵਿੱਚ ਕਾਰਵਾਈ ਕਿਹਨਾਂ ਦੇ ਖਿਲਾਫ ਹੋਈ?
ਇਹਨਾਂ ਦੇ ਮਾਲਕਾਂ ਦੇ ਖਿਲਾਫ।
ਸਰ, ਕੋਈ ਕਿਸੇ ਦੀ ਪੋਲੀਟੀਕਲ ਪੈਟਰਨੇਜ ਵੀ ਹੈਗੀ ਹੈ ਜੋ ਇਹ ਚੱਲ ਰਹੇ ਨੇ ਜੀ?
ਨਹੀਂ ਨਹੀਂ ਨਹੀਂ, ਕੋਈ ਪੋਲੀਟੀਕਲ ਪੈਟਰਨ ਨਹੀਂ, ਕੋਈ ਕੁਛ ਨਹੀਂ। ਸਿ- ਸਿਰਫ ਇਹ ਹੈ ਵੀ ਜਿਹੜੇ ਇਲੀਗਲ ਚੱਲ ਰਹੇ ਆ, ਗ- ਗਲਤ ਕੰਮ ਕਰ ਰਹੇ ਆ, ਉਹਨਾਂ ਨੂੰ ਬੰਦ ਕਰੋ।
ਸਰ, ਅਸੀਂ ਕਿਸੇ ਬੜੇ ਬੰਦੇ ਦਾ ਜਾਂ ਕਿਸੇ ਕਿਸੇ ਉਹਦਾ ਕਿਸੇ ਰਾਜਨੀਤਿਕ ਬੰਦੇ ਦਾ ਨਾਮ ਸੁਣਿਆ ਜੀ।
ਰਾਜਨੀਤਿਕ ਬੰਦੇ ਦਾ ਨਾਮ
ਅਸੀਂ ਨਾਮ ਨਹੀਂ ਲਵਾਂਗੇ, ਬਟ ਸੁਣਿਆ ਜ਼ਰੂਰ ਹੈ।
ਨਾ ਜੀ, ਨਾ ਜੀ ਨਾ, ਕਿਸੇ ਦਾ ਰਾਜਨੀਤਿਕ ਨਾਮ ਨਹੀਂ, ਕਿਸੇ ਬੰਦੇ ਦਾ ਕੋਈ ਲੈਣਾ ਦੇਣਾ, ਕੋਈ ਕੁਛ ਨਹੀਂ।
सर, कुछ महीने पहले ही पूर्व एसडीएम श्रुति टिवाना जी ने ट्रिपल सी में सभी स्पा की इंक्वायरी करवाई थी।
हम्म।
उस समय की इंक्वायरी की क्या रिपोर्ट थी? क्या डॉक्यूमेंट्स नहीं पाए गए?
सर, वो नहीं मेरे को पता ना, मेरे नोटिस में, वो चेक कर लेंगे।